ਜੀ ਮੇਰਾ ਨਾਮ ਅਮਨਦੀਪ ਹੈ ਮੈਂ ਵੈਸੇ ਬੇਸਿਕਲੀ ਬਟਾ ਲੇ ਤੋ ਹਾਂ ਤੇ ਜਿਹੜੀ ਸਾਡੀ ਸੰਸਥਾ ਹੈਗੀ ਉਹ ਵਾਟਰ ਵਾਰੀਅਰਸ ਪੰਜਾਬ ਨਾਮ ਤੋਂ ਜਾਣੀ ਜਾਂਦੀ ਹੈ ਇਹ ਅਸੀਂ ਬਹੁਤ ਪੁਰਾਣੇ ਸਮੇਂ ਤੋਂ ਚਰਚਾ ਤਾਂ ਕਰਦੇ ਰਹੇ ਸੀਗੇ ਕੁਝ 3-4 ਸਾਲ ਤੋਂ ਕਿ ਅਸੀਂ ਦਰਿਆਵਾਂ ਤੇ ਨਦੀਆਂ ਤੇ ਜਾਂ ਪਾਣੀ ਦੇ ਜਿਹੜੇ ਹੋਰ ਸੋਰਸ ਹੈਗੇ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ ਪਰ ਜਿਹੜਾ ਅਸੀਂ ਸ਼ੁਰੂਆਤ ਕੀਤੀ ਹੈ ਉਹ ਕੀਤੀ ਅਸੀਂ April 'ਚ ਜਾ ਕੇ April ਦੇ ਅੰਦਰ ਵਿੱਚ ਅਸੀਂ ਸ਼ੁਰੂ ਕੀਤਾ ਸੀਗਾ 7 ਨੂੰ ਇਸ ਤੇ ਪਹਿਲਾ ਸੱਤਵਲਾ ਅਸੀਂ ਡਰਾਈਵ ਸ਼ੁਰੂ ਕੀਤੀ ਕਲੀਨਿੰਗ ਡਰਾਈਵ ਤੇ ਉਸ ਤੋਂ ਬਾਅਦ ਹੌਲੀ ਹੌਲੀ ਸਾਡੇ ਨਾਲ ਜਦੋਂ ਸੋਸ਼ਲ ਮੀਡੀਆ ਤੇ ਇਹ ਗੱਲ ਆਈ ਤਾਂ ਵਲੰਟੀਅਰਸ ਹੋਰ ਬਹੁਤ ਸਾਰੇ ਜੁੜ ਗਏ ਤੇ ਫਿਰ ਅਸੀਂ ਇਹਨੂੰ ਇੱਕ ਪ੍ਰੋਪਰ ਟੀਮ ਦੀ ਤਰ੍ਹਾਂ ਨਾਲ ਅਸੀਂ ਕੰਮ ਕਰ ਰਹੇ ਹਾਂ ਤੇ ਅਸੀਂ ਅਲੱਗ-ਅਲੱਗ ਟੀਮਾਂ ਬਣਾਈਆਂ ਹੋਈਆਂ ਨੇ ਜਿਵੇਂ ਰੋਪੜ ਵਿੱਚ ਵੀ ਇੱਕ ਟੀਮ ਹੈ ਇੱਕ ਸਤਲੁਜ ਤੇ ਲੁਧਿਆਣੇ ਟੀਮ ਹੈਗੀ ਆ ਤੇ ਇੱਕ ਹੈਗੀ ਆ ਸਾਡੀ ਰਾਵੀ ਦੀ ਟੀਮ ਜਿਹੜੀ ਪੂਰੇ ਮੱਝ ਏਰੀਆ ਨੂੰ ਕਵਰ ਕਰਦੀ ਆ ਇਹਦੇ 'ਚ ਸਾਡਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਵੀ ਪਾਣੀ ਦੇ ਸਰੋਤ ਹੈ ਕਿਉਂਕਿ ਪੰਜਾਬ ਦੀ ਜਿਹੜੀ ਪਛਾਣ ਹੈ ਉਹ ਪੰਜਾਬਾਂ ਤੋਂ ਸੀਗੀ ਤੇ ਜਿਹੜੇ ਪਾਣੀ ਹੀ ਖਤਮ ਹੋ ਗਿਆ ਜਾਂ ਪਾਣੀ ਦੇ ਦਰਿਆ ਹੀ ਨਹੀਂ ਰਹੇ ਜਾਂ ਨਦੀਆਂ ਨਹਿਰਾ ਖਤਮ ਹੋ ਗਈਆਂ ਤਾਂ ਇੱਥੇ ਦੇ ਲੋਕਾਂ ਨੂੰ ਨਾ ਸਿਰਫ ਬਿਮਾਰੀਆਂ ਹੋਣਗੀਆਂ ਸਗੋਂ ਪੰਜਾਬ ਦੇ ਨਾਂ ਤੇ ਵੀ ਇੱਕ ਇੱਕ ਤਰ੍ਹਾਂ ਦੀ ਚੁਣੌਤੀ ਹੈ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੀਆਂ ਪੁਰਾਣੀਆਂ ਵੇਈਆਂ ਸੀਗੀਆਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀਗੇ 36 ਵੇਈਆਂ ਵੈਂਦੀਆਂ ਨੇ ਦੁਆਬੇ ਦੇ ਵਿੱਚ ਤੇ ਇਧਰ ਸਾਡੀ ਰਾਵੀ ਹੈ ਜਾਂ ਹੋਰ ਬਹੁਤ ਸਾਰੀਆਂ ਨਹਿਰਾ ਨੇ ਆ ਜਿਹੜੇ ਉੱਪਰ ਬਾਰੀ ਦੁਆਬ ਨਹਿਰ ਹੈਗੀ ਹੈ ਜਿੰਨੇ ਵੀ ਪਾਣੀ ਦੇ ਸਰੋਤ ਨੇ ਜਿਹੜੇ ਲੁਕਤ ਹੋ ਚੁੱਕੇ ਆ ਜਾਂ ਜਿਹੜੇ ਗੰਦਲੇ ਹੋ ਚੁੱਕੇ ਆ ਸਭ ਨੂੰ ਬਚਾਉਣਾ ਤੇ ਰਿਵਾਈਵ ਕਰਨਾ ਜਿਹੜਾ ਸਾਡਾ ਮੁੱਖ ਮਕਸਦ ਹੈ ਜੀ ਤਾਰੀਵਾਲ ਇਸ ਲਈ ਜ ਪਹਿਲਾਂ ਅਸੀਂ ਰਾਵੀ ਤੇ ਵੀ ਜਾਂਦੇ ਹੁੰਦੇ ਸੀਗੇ ਤੇ ਹੁਣ ਤਾਰੀਵਾਲ ਦੇ ਸੀ ਇਸ ਲਈ ਸ਼ੁਰੂ ਕੀਤਾ ਕਿਉਂਕਿ ਸ਼ਹਿਰ ਦੇ ਵਿੱਚੋਂ ਚਾਲੇ ਤੋਂ ਨਹਿਰ ਨਿਕਲਦੀ ਹੈ ਪਰ ਇਸ ਨਹਿਰ ਨੂੰ ਜਦੋਂ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ ਕਾਫੀ ਸਾਫ਼ ਸੁਥਰੀ ਹੁੰਦੀ ਸੀ ਪਰ ਹੁਣ ਹਰ ਨਹਿਰ ਦੀ ਤਰ੍ਹਾਂ ਇਸ ਨਹਿਰ ਵਿੱਚ ਵੀ ਬਹੁਤ ਸਾਰਾ ਕੂੜਾ ਕਰਕਟ ਪੂਜਾ ਸਮੱਗਰੀ ਜਾਂ ਖਾਦ ਪਦਾਰਥ ਸੁੱਟੇ ਜਾਂਦੇ ਆ ਜਦੋਂ ਕਿ ਅਸੀਂ ਲੋਕਾਂ ਨੂੰ ਇਸ ਤਰੀਕੇ ਨਾਲ ਅਵੇਅਰ ਕਰਦੇ ਹਾਂ ਕਿ ਪਾਣੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਹੈ ਚਾਹੇ ਉਹ ਖਾਣ ਵਾਲੀ ਹੈ ਚਾਹੇ ਉਹ ਪਲਾਸਟਿਕ ਹੈ ਚਾਹੇ ਉਹ ਚੁੰਨੀਆਂ ਨੇ ਚਾਹੇ ਪੂਰਾ ਸਮਗਰੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵੇਸਟ ਹੈਗਾ ਉਹ ਨਹੀਂ ਸੁੱਟਣਾ ਕਿਉਂਕਿ ਇਹੀ ਪਾਣੀ ਅੱਗੇ ਜਾ ਕੇ ਨਦੀਆਂ ਉਹਨਾਂ ਨੂੰ ਖੇਤਾਂ ਨੂੰ ਲੱਗਦਾ ਹੈ ਫਸਲਾਂ ਨੂੰ ਲੱਗਦਾ ਹੈ ਉਹਦੇ ਰਾਹੀਂ ਸਾਨੂੰ ਕੈਂਸਰ ਆਏਗੀ ਜ਼ਮੀਨ ਦਾ ਪਾਣੀ ਗੰਦਲਾ ਹੋਏਗਾ ਤੇ ਅਸੀਂ ਜਿਹੜਾ ਖਾਣ ਵਾਲੀਆਂ ਚੀਜ਼ਾਂ ਜਦੋਂ ਅਸੀਂ ਨਹਰਾਂ ਦੇ ਵਿੱਚ ਨਦੀਆਂ ਚ ਪਾਉਂਦੇ ਆ ਤੇ ਉਹ ਅਸੀਂ ਮੱਛੀਆਂ ਦਾ ਜਾਂ ਜੀਵਾਂ ਦਾ ਭਲਾ ਨਹੀਂ ਕਰਦੇ ਇਸੋ ਕੋ ਉਹਨਾਂ ਨੂੰ ਪਲਾਸਟਿਕ ਦੇ ਕੇ ਪ੍ਰਦੂਸ਼ਣ ਦੇ ਕੇ ਉਹਨਾਂ ਨੂੰ ਮਰਨ ਕੰਡੇ ਲਾ ਕੇ ਆਉਂਿਆ ਸੀ ਤੇ ਅਸੀਂ ਵੱਖ-ਵੱਖ ਤਰ੍ਹਾਂ ਨਾਲ ਏਰੀਆ ਦਾ ਧਾਰੀ ਵਾਲਾ ਸਾਡਾ ਪਹਿਲਾ ਦਿਨ ਹੈ ਤੇ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਹਰ ਸੰਡੇ ਅਸੀਂ ਇੱਕ ਧਾਰੀ ਵਾਲੀ ਟੀਮ ਹੈ ਉਹ ਸਾਡੀ ਪੱਕੀ ਰਹੇਗੀ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਤੇ ਇਸ ਤੋਂ ਬਿਨਾ ਅਸੀਂ ਕਲੀਨਿੰਗ ਡਰਾਈਵ ਵੀ ਕਰਦੇ ਹਾਂ ਜਿਹੜਾ ਕੋੜਾ ਕਚਰਾ ਲੋਕ ਸੁੱਟ ਕੇ ਜਾਂਦੇ ਨਹੀਂ ਹਟਦੇ ਉਹਨਾਂ ਨੂੰ ਅਸੀਂ ਸਾਫ਼ ਵੀ ਕਰਦੇ ਹਾਂ ਜੀ ਮੈਂ ਕਰਮਜੀਤ ਸਿੰਘ ਢਿਲੋਂ ਧਾਰੀਵਾਲ ਤੋਂ ਔਰ ਇਹ ਜਿਹੜੀ ਸੰਸਥਾ ਆ ਵਾਟਰ ਵੈਰੀਅਸ ਪੰਜਾਬ ਇਹਨਾਂ ਦਾ ਕੰਮ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਵੇਖਿਆ ਔਰ ਅੱਜ ਮੈਂ ਜਦੋਂ ਇਥੋਂ ਲੰਘਿਆ ਸੀ ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਜਿਹੜੇ ਵਲੰਟੀਅਰ ਨੇ ਸਾਡੇ ਕੋਲ ਵੀ ਆਏ ਨੇ ਮੈਂ ਇਹਨਾਂ ਨੂੰ ਸਤਿ ਲੋਜ ਜਿਹੜੇ ਲਾਡੋਵਾਲ ਬੋਲਦੇ ਇਹਨਾਂ ਨੂੰ ਮਿਲਿਆ ਸੀਗਾ ਇਹਨਾਂ ਦੇ ਵਲੰਟੀਅਰ ਨੂੰ ਪਹਿਲਾਂ ਕਿਉਂਕਿ ਇਹ ਜਿਹੜਾ ਸਾਡੇ ਗੁਰੂ ਸਾਹਿਬਾਨਾਂ ਦਾ ਫਰਮਾਨ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਾਤ ਕੁਦਰਤੀ ਜਿਹੜੀਆਂ ਨਿਯਮਤਾ ਨੇ ਉਹਨਾਂ ਦੀ ਸਾਬਤ ਸੰਭਾਲ ਵਾਸਤੇ ਜਿਵੇਂ ਪਾਣੀ ਆ ਇੱਕ ਅਨਮੋਲ ਜਿਹੜੀ ਸਾਨੂੰ ਨਿਯਮਤ ਮਿਲੀ ਹੋਈ ਹੈ ਪਰਮਾਤਮਾ ਵੱਲੋਂ ਉਹਨੂੰ ਉਹਦੀ ਸਾਬਤ ਸਭਾਈ ਉਹਦੇ ਚ ਕੂੜਾ ਕਰਕਟ ਨਾ ਸੁੱਟਣਾ ਖਾਤ ਪਦਾਰਥ ਜਾਂ ਕੋਈ ਜਿੱਦਾਂ ਸਾਡੇ ਧਰਮ ਨਾਲ ਜੁੜੇ ਕੋਈ ਵਹਿਮ ਭਰਮ ਨੇ ਉਹ ਚੀਜ਼ਾਂ ਪਾਇ ਤੇ ਸੈਟੀਆਂ ਉਹਨਾਂ ਤੋਂ ਹੀ ਲੋਕਾਂ ਨੂੰ ਅਵੇਅਰ ਕਰਦੇ ਪਏ ਨੇ ਕਿਉਂਕਿ ਅਸੀਂ ਦੇਖਿਆ ਆ ਆਪਣੀ ਜ਼ਿੰਦਗੀ ਚ ਆਪਾਂ ਛੋਟੇ ਹੁੰਦੇ ਸੂਰਿਆਂ ਚ ਖਾਲਾਂ ਚ ਇਹਨਾਂ ਨਹਿਰਾ ਚ ਨਹਾਉਂਦੇ ਰਹੇ ਆ ਆਮ ਤੌਰ ਤੇ ਛੁੱਟੀਆਂ ਹੋਣੀਆਂ ਜੇ ਕਿ ਰਿਸ਼ਤੇਦਾਰ ਗਿਆਂ ਤਾਂ ਉੱਥੇ ਵੱਤੋ ਵੱਤ ਆਪਾਂ ਕਰਦ ਰਿਹਾ ਕਿ ਨਹਾਉਂਦੇ ਰਹੇ ਆ ਔਰ ਇਹਨਾਂ ਹੰ ਪਾਣੀ ਵੀ ਪੀਂਦੇ ਰਹੇ ਆ ਪਰ ਅੱਜ ਇਹ ਜਿਹੜੇ ਸਾਡੇ ਦਰਿਆ ਨਹਿਰਾਂ ਔਰ ਜਿਹੜੇ ਸੂਏ ਨੇ ਇਸ ਕਦਾਰ ਤੱਕ ਪਹੁੰਚ ਗਏ ਨੇ ਕਿ ਇਹਨਾਂ ਦੇ ਵਿੱਚੋਂ ਪਸ਼ੂ ਵੀ ਪਾਣੀ ਨਹੀਂ ਪੀ ਸਕਦੇ ਸੋ ਇਹਨਾਂ ਦਾ ਜਿਹੜਾ ਇਸ ਸੰਸਥਾ ਦਾ ਬਹੁਤ ਵੱਡਾ ਉਪਰਾਲਾ ਆ ਅਸੀਂ ਇਹਨਾਂ ਨਾਲ ਹਰ ਤਰ੍ਹਾਂ ਜੁੜੇ ਆ ਖੜੇ ਆ ਔਰ ਖੜੇ ਰਹਿਣਾਗੇ ਔਰ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਆ ਇਹਨਾਂ ਨੂੰ ਕਿਸ ਤਰ੍ਹਾਂ ਦੀ ਵੀ ਜਰੂਰਤ ਹੋਈ ਅਸੀਂ ਨਾਲ ਨਾਲ ਤੰਦਮਾਨ ਧਰ ਨਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਮੈਂ ਜੀ ਵਾਟਰ ਬੋਰੀ ਮੇਰਾ ਨਾਮ ਦਸ਼ਪ੍ਰੀਤ ਸਿੰਘ ਹੈ ਜੀ ਤੇ ਸਾਡੀ ਸੰਸਥਾ ਦਾ ਨਾਮ ਹੈ ਵਾਟਰ ਬੋਰੀ ਇਸ ਪੰਜਾਬ ਅਤੇ ਇਹ ਸੰਸਥਾ ਸ਼ੁਰੂ ਹੋਈ ਸੀ ਲੁਧਿਆਣੇ ਲਾਡੋਵਾਲ ਪੁਲ ਤੋਂ ਜੋ ਕਿ ਸਾਡੇ ਜਿਹੜੇ ਮੇਨ ਪ੍ਰੈਜ਼ੀਡੈਂਟ ਨੇ ਉਹ ਡਾਕਟਰ ਮਨਜੀਤ ਸਿੰਘ ਨੇ ਤੇ ਹੋਰ ਸਾਡੇ ਨਾਲ ਮੈਡਮ ਨੇ ਡਾਕਟਰ ਮੈਡਮ ਅਮਨਦੀਪ ਨੇ ਤੇ ਹੋਰ ਆਪਾਂ ਸਸਪਾ ਸਟਾਰਟ ਕੀਤੀ ਸੀ ਇੱਕ ਪੋਸਟ ਕਮੈਂਡਾ ਦੀ ਪੋਸਟ ਵੇਖੀ ਸੀ ਵਾਟਰ ਵਾਰੀਅਰਸ ਦੀ ਇਹਨਾਂ ਨੇ ਮੈਸੇਜ ਪਾਇਆ ਸੀ ਕਿ ਕਤਨੌਰ ਪੁਲ ਤੇ ਆਉਣਗੇ ਤੇ ਉੱਥੇ ਦੀ ਮੁਹਿੰਮ ਚੱਲਾਂਗੇ ਫਿਰ ਉਸ ਤੋਂ ਉਹਦੇ ਨਾਲ ਮੈਂ ਇਹਨਾਂ ਨਾਲ ਜੁੜਿਆ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜ਼ਿੰਮੇਵਾਰ ਦਿੱਤੀ ਕਿ ਨਾਲ ਥੋੜੇ ਨਾਲ ਜੋੜਨ ਥੋੜੇ ਹੋਰ ਸਾਥ ਦੇਣ ਫਿਰ ਇਸ ਤਰ੍ਹਾਂ ਇੱਕ ਟੀਮ ਬਣਦੀ ਗਈ ਅੱਜ ਅਸੀਂ ਆ ਤਾਰੀਵਾਲ ਪੁਲ ਤੇ ਆਉਣ ਦਾ ਪਲਾਨ ਕੀਤਾ ਸੀ ਪਿਛਲੇ ਸ਼ਨੀਵਾਰ ਤੇ ਅੱਜ ਅਸੀਂ ਪੁੱਜੇ ਹਾਂ ਤੇ ਵੇਖਿਆ ਕਿ ਇੱਥੇ ਬਹੁਤ ਸਾਰੇ ਲੋਕਾਂ ਨੇ ਕੂੜਾ ਸੁੱਟਿਆ ਹੋਇਆ ਹੈ ਤੇ ਸਾਡੀ ਇਹੀ ਲੋਕਾਂ ਨੂੰ ਫੀਲ ਹੈ ਕਿ ਘਟ ਤੋਂ ਘਟ ਤੇ ਬਿਲਕੁਲ ਬੰਦ ਇਸ ਕੂੜਾ ਨਾ ਸੁੱਟੇ ਜਾਵੇ ਤਾਂ ਜੋ ਪੰਜਾਬ ਦੇ ਪਾਣੀਆਂ ਨੂੰ ਬਚਾਇਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ